ਬਾਬਾ ਜੀ ਆ ਜਾਓ, ਚਾਹ ਛੱਡ ਕੇ ਨਾਲੇ ਲੈ ਜਾਓ, ਆ ਜਾਓ। ਹੋਰ ਲੰਗਰ ਲੈ ਜਾਓ ਵਾਹਿਗੁਰੂ, ਆ ਸਕੋ।
ਹਸਪਤਾਲ ਦੇ ਵਿੱਚ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਚੱਲਦੀ ਹੈ ਵਾਹਿਗੁਰੂ। ਉਸ ਸੇਵਾ ਦੇ ਵਿੱਚ ਜ਼ਰੂਰ ਜ਼ਰੂਰ ਵੱਧ ਤੋਂ ਵੱਧ ਆਪਣਾ ਦਸਵਾਂ ਸਹੁੰ ਕੱਢਿਆ ਕਰੋ। ਇਹ ਸੇਵਾ ਹਰ ਸ਼ੁੱਕਰਵਾਰ ਨੂੰ ਚੱਲਦੀ ਹੈ। ਤੇ ਇੱਕ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਹੋਰ ਬੇਨਤੀ ਕਰਦੇ ਹਾਂ ਕਿ ਜਿਸ ਪਿੰਡ ਨੇ ਲੰਗਰ ਏਮਜ ਹਸਪਤਾਲ ਦੇ ਵਿੱਚ ਲਾਉਣਾ ਹੁੰਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਲਓ ਪਚਾਨਵੇਂ ਜ਼ੀਰੋ ਦਸ ਚੌਵੀ ਪੰਜ ਸੌ ਇਕਾਹਠ, ਤੇ ਅਸੀਂ ਇੱਕ ਦਿਨ ਦੇ ਦਾਂਗੇ, ਜਿਹੜਾ ਮਰਜ਼ੀ ਦਿਨ ਲੈ ਲੈਣ, ਸ਼ੁੱਕਰਵਾਰ ਤੋਂ ਬਿਨਾਂ ਹੋਰ ਦਿਨ ਸਾਡੇ ਕੋਲੇ ਹੈਗੇ ਆ ਇੱਥੇ। ਤੇ ਏਮਜ ਹਸਪਤਾਲ ਦੇ ਵਿੱਚ ਵਾਹਿਗੁਰੂ ਜ਼ਰੂਰ ਲੰਗਰ ਸੇਵਾ ਕਰੋ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।